ਹਾਂਜੀ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ, ਠੀਕ ਹੋ ਸਾਰੇ? ਅਸੀਂ ਵੀ ਠੀਕ ਠਾਕ ਹਾਂ। ਅਸੀਂ ਹੁਣ ਖੜੇ ਸੀ ਬਾਹਰ, ਬੱਚੇ ਚੱਲੇ ਨੇ ਕੰਮਾਂ ਤੇ, ਤੇ ਹੁਣ ਨਿਕਲਣਗੇ। ਗੱਡੀਆਂ ਸਟਾਰਟ ਗਰਮ ਕਰ ਲਈਆਂ, ਹਮ ਸਾਫ਼ ਵੀ ਕਰ ਲਈਆਂ, ਗਰਮ ਵੀ ਕਰ ਲਈਆਂ, ਹੁਣ ਜਾਣਗੇ।
ਗੱਡੀਆਂ ਗਰਮ ਕਰ ਲਈਆਂ ਜੀ।
ਹੈਂ ਵੀ ਰੈਡੀ ਟੂ
ਹੂੰ
ਚੱਲੀਏ ਕੰਮਾਂ ਤੇ, ਕੰਮਾਂ ਚੱਲੀਏ।
ਗੋ ਕੰਮਾਂ ਤੇ। ਤੇ ਹੁਣ ਆਪਾਂ ਆਪਦੇ ਅੰਦਰ ਕੰਮ ਕਰਦੇ ਹਾਂ ਜਾ ਕੇ, ਫਿਰ ਦੇਖਦੇ ਹਾਂ, ਮਿਲਦੇ ਹਾਂ ਸਾਰਿਆਂ ਨੂੰ।
ਹੂੰ ਅਸੀਂ ਵੀ ਚੱਲਦੇ ਹਾਂ ਜੀ ਕੰਮਾਂ ਕਾਰਾਂ ਤੇ, ਹੁਣ ਨਿਕਲਦੇ ਹਾਂ। ਗੱਡੀਆਂ ਹੋ ਗਈਆਂ ਸਾਫ਼, ਸਟਾਰਟ, ਗਰਮ।
ਸਾਫ਼ ਹੋ ਗਈਆਂ। ਹੋਰ ਅੱਜ ਧੁੱਪ ਬਹੁਤ ਸੋਹਣੀ ਨਿਕਲੀ ਆ, ਮੌਸਮ ਵਧੀਆ ਵਾ।
ਧੁੱਪ ਬਹੁਤ ਵਧੀਆ ਨਿਕਲੀ ਹੈ ਜੀ। ਅਸੀਂ ਖੜੇ ਤਾਂ ਕੱਦੇ ਆ, ਗੱਲਾਂ ਕਰਦੇ ਆ, ਪਰ ਬਾਅਦ ਚ ਯਾਦ ਆਈ ਵੀ ਵਲੌਗ ਬਣਾ ਲੈਂਦੇ, ਇਸ ਕਰਕੇ ਉਹ ਗੱਲਾਂ ਤੁਸੀਂ ਮਿਸ ਕਰ ਗਏ ਹੁਣ ਸਾਰੇ ਜਾਣੇ।
ਹੂੰ ਬਾਅਦ ਚ ਚੇਤਾ ਆਇਆ।
ਵਿਟਾਮਿਨ ਡੀ ਲੈ ਰਹੇ ਧੁੱਪ ਦੇ।
ਹਾਂ, ਵਿਟਾਮਿਨ ਡੀ ਲੈ ਰਹੇ।
ਹੁਣ ਅਸੀਂ ਬਸ ਚਲੇ ਜਾਣਾ ਹੁਣ ਕੰਮਾਂ ਤੇ। ਮੰਮਾ ਨੇ ਅੰਦਰ ਕੰਮ ਕਾਰ ਕਰਨੇ ਆ ਮਾੜੇ ਮੋਟੇ ਸਫਾਈ ਦਾ, ਫਿਰ ਨਿਕਲਣਗੇ, ਫਿਰ ਤੁਹਾਨੂੰ ਬਾਹਰਲਾ ਦ੍ਰਿਸ਼ ਦਿਖਾਉਣਗੇ ਜੇ ਕਿਤੇ ਗਏ।
ਹੋਰ ਹਾਂ ਹਾਂ,
ਚਲੋ ਫਿਰ ਉਦੋਂ ਤੱਕ ਮਿਲਦੇ ਹਾਂ।
ਮਿਲਦੇ ਆਂ ਜੀ।
ਓਕੇ ਜੀ।
ਓਕੇ, ਦਿਖਾ ਦਾਂਗੇ। ਹਾਂਜੀ, ਮੈਂ ਚੱਲੀ ਸੀ ਅੱਜ ਅੱਜ ਫੇਰ ਆਪਣੀ ਫਰੈਂਡ ਦੇ ਘਰ। ਮੈਨੂੰ ਫੋਨ ਕਰਕੇ ਕਹਿੰਦੀ ਆ ਜਾ ਸੈਰ ਕਰਨ ਚੱਲੀਏ। ਉਹਨੂੰ ਮੈਂ ਦੱਸਤਾ ਵੀ ਮੈਂ ਇੰਡੀਆ ਨੂੰ ਜਾਣਾ। ਕਹਿੰਦੀ ਮੇਰਾ ਜੀਅ ਨਹੀਂ ਲੱਗਣਾ, ਤੂੰ ਆ ਜਾ, ਹੁਣ ਤੇਰੇ ਕੋਲ ਦਿਨ ਕਿਹੜੇ ਰਹਿ ਗਏ, ਮਿਲ ਜਿਆ ਕਰ, ਗੱਲਾਂ ਬਾਤਾਂ ਕਰਿਆ ਕਰੀਏ ਬਹਿ ਕੇ ਆਪਾਂ। ਤੇ ਵੇਟ ਤੋਲਣ ਵਾਲਾ ਉਹਨੂੰ ਮੈਂ ਕਿਹਾ ਸੀ ਮੈਨੂੰ ਦੇ ਦੇ, ਕਹਿੰਦੀ ਨਹੀਂ ਤੈਨੂੰ ਟਾਈਮ ਤੇ ਹੀ ਫੜਾਉਂਗੀ, ਰੁਕ ਜਾ ਜੇ ਤੂੰ ਨਾ ਜਾ। ਮੈਂ ਕਿਹਾ ਨਹੀਂ ਵੀ ਮੈਂ ਜਾਣਾ ਹੁਣ। ਕਹਿੰਦੀ ਮੇਰਾ ਜੀਅ ਨਹੀਂ ਲੱਗਣਾ, ਮੇਰਾ ਟਾਈਮ ਕਿਵੇਂ ਨਿਕਲੂਗਾ। ਮੈਂ ਕਿਹਾ ਉਹ ਤਾਂ ਹੁਣ ਕੱਢਣਾ ਹੀ ਪੈਣਾ ਤੈਨੂੰ। ਫਿਰ ਉਹਨੇ ਇਕੱਲੀ ਨੇ ਰਹਿ ਜਾਣਾ। ਗਾਹਾਂ ਇੱਕ ਫਰੈਂਡ ਨੇ ਆਉਣਾ ਵਾ ਜੁਲਾਈ ਦੇ ਵਿੱਚ ਸ਼ਾਇਦ, ਤੇ ਉਦੋਂ ਥੋੜ੍ਹਾ ਜਿਹਾ ਮਨ ਲੱਗ ਜੂਗਾ ਉਹਦਾ। ਇੱਥੇ ਐਂ ਹੁੰਦਾ ਵਾ, ਇੱਥੇ ਹੋਰ ਤਾਂ ਕੋਈ ਮਿਲਦਾ ਨਹੀਂ ਹੈ ਨਾ, ਬਿਨਾਂ ਸਾਥ ਤੋਂ ਬਿਨਾਂ ਵੀ ਕੋਈ ਨਾ ਕੋਈ ਕਿਸੇ ਨਾਲ ਦੋਸਤੀ ਪਾਉਣੀ ਪੈਂਦੀ ਆ। ਹਾਂਜੀ, ਫਿਰ ਟਾਈਮ ਨਿਕਲ ਜਾਂਦਾ ਗੱਲਾਂ ਬਾਤਾਂ ਮਾਰਦਿਆਂ ਦਾ। ਚਲੋ ਦੇਖਦੇ ਹਾਂ ਕੀ ਕਹਿੰਦੇ ਨੇ ਜੀ। ਲਓ ਜੀ, ਅਸੀਂ ਪੀਂਘ ਝੂਟਣ ਲੱਗ ਗਏ ਹੁਣ। ਗਰਾਊਂਡ ਉਹਦੇ ਵਿੱਚ ਆਏ ਸੀ ਪਾਰਕ 'ਚ ਅਸੀਂ, ਇੱਥੇ ਝੂਲੇ ਲੱਗੇ ਹੋਏ ਨੇ, ਇਹ ਪੀਂਘ ਝੂਟ ਲਈਏ। ਨਾਲ ਦੀਦੀ ਵੀ ਆ ਲੱਗੇ ਹੋਏ। ਜਦੋਂ ਆ ਕੇ ਬਹਿ ਜਾਂਦੇ ਆ ਫਿਰ ਇੱਥੇ ਬੰਦੇ, ਫੇਰ ਨਹੀਂ ਝੂਟ ਹੁੰਦੀਆਂ। ਹੁਣ ਅਸੀਂ ਕਿਹਾ ਝੂਟੇ ਲੈ ਲਈਏ। ਇੱਕ ਦਿਨ ਅੱਗੇ ਕੁੜੀਆਂ ਵੀ ਲੈਂਦੀਆਂ ਸੀ ਝੂਟੇ ਹਨਾ।
ਅਸੀਂ ਆਏ ਆ ਜੀ ਵਿਨਰ ਤੇ। ਵਿਨਰ ਤੇ ਇਹਨੇ ਪੁੱਠਾ ਦੇਖਦਾ ਇਹਦਾ ਜੀ। ਅਸੀਂ ਆਏ ਵਿਨਰ ਤੇ, ਅਸੀਂ ਥੋੜਾ ਜਿਹਾ ਸਮਾਨ ਲੈ ਕੇ ਜਾਣਾ। ਦੇਖਦੇ ਆ ਜੇ ਮਿਲ ਗਿਆ ਇੱਥੋਂ। ਹੈ ਤੇ ਸ਼ਾਪਿੰਗ ਕਰਨੀ, ਥੋੜਾ ਜਿਹਾ ਸਮਾਨ ਲੈ ਜਾਈਏ।
ਕਰਨੀ ਆ ਸ਼ਾਪਿੰਗ। ਸ਼ਾਪਿੰਗ ਕਰਕੇ ਤੁਹਾਨੂੰ ਦੱਸ ਰਿਹਾ ਇੱਧਰ
ਗੇਟਾਂ ਦਾ ਵੀ ਫਰਕ ਹੁੰਦਾ ਹੈ, ਉੱਧਰਲਾ ਖੁੱਲ੍ਹਾ ਤਾਂ ਗਿਆ ਵੈਸੇ।
ਉਹ ਐਂਟਰੀ ਵਾਲਾ ਉਹ ਬਾਹਰ ਨੂੰ ਖੁੱਲ੍ਹਾ।
ਅੱਛਾ,
ਆਓ ਪਰੇ ਆ ਸਹੀ।
ਆ ਜਾ ਚੱਲੀਏ ਉੱਧਰ ਨੂੰ। ਆ ਦੇ ਜੀ ਕਿੰਨੀਆਂ ਹੈਪੀ ਜੀਨਸ ਵਗੈਰਾ, ਬੜੇ ਸੋਹਣੇ ਸੋਹਣੇ ਸੂਟ ਲਮਕਦੇ ਆ।
ਹਾਂ ਦੇਖ ਸੋਹਣੀ ਸੋਹਣੀ
ਹਾਂ,
ਸੋਹਣੀ ਸੋਹਣੀ।
ਜੈਕਟ ਵੀ ਹੈਗੀਆਂ ਹੈਪੀ ਉਹਦੇ। ਉਹ ਚਾ ਲਾਈਟ ਵੇਟ ਚ ਨੇ ਹੈਪੀ ਜੈਕਟਾਂ। ਦੇਖੀਏ ਇੱਥੇ ਵੀ ਜੁੱਤੇ ਪਏ ਹੋਣਗੇ ਵਿਨਰ ਤੇ। ਇੱਥੇ ਤਾਂ ਹਾਂ ਨੇ ਹੈਪੀ ਸ਼ਰਟਾਂ ਨੇ। ਹਮ ਹਾਂਜੀ, ਅਸੀਂ ਵਿਨਰ ਤੋਂ ਆ ਗਏ ਸੀਗੇ। ਉੱਥੇ ਸਾਨੂੰ ਜਿਹੜੀ ਚੀਜ਼ ਸਾਨੂੰ ਚਾਹੀਦੀ ਸੀ ਸਾਨੂੰ ਵਧੀਆ ਨਹੀਂ ਲੱਗੀ ਤੇ ਪਸੰਦ ਹੀ ਨਹੀਂ ਆਈ, ਹਨਾ, ਮਿਲੀ ਨਹੀਂ ਹੈਗੀ ਉੱਥੋਂ ਉਹ ਚੀਜ਼ ਜਿਹੜੀ ਚਾਹੁੰਦੇ ਸੀ ਆਪਾਂ, ਪਰ ਫਿਰ ਅਸੀਂ ਆ ਗਏ।
ਹੂੰ ਮਿਲੀ ਨੀ ਵਧੀਆ। ਹੂੰ ਫਿਰ ਅਸੀਂ ਆ ਗਏ, ਹੁਣ ਚੱਲਦੇ ਆ ਫਰੂਟੀ ਖਾਨਾ।
ਤੇ ਹੁਣ ਮਾੜਾ ਜਿਹਾ ਫਰੂਟੀ ਖਾਨਾ ਜਾ ਕੇ ਆਉਣਾ,
ਫਰੂਟੀ ਖਾਨਾ ਤੋਂ ਲੈਣਾ ਸਮਾਨ, ਸਬਜ਼ੀਆਂ,
ਉੱਥੋਂ ਲੈਂਦੇ ਆ ਥੋੜਾ ਜਿਹਾ ਸਮਾਨ, ਆਲੂ ਉਲੂ ਵਗੈਰਾ ਲੈ ਕੇ ਆਉਣੇ, ਮੁੱਕੇ ਹੋਏ ਸੀਗੇ।
ਤੇ ਫਿਰ ਦੇਖਦੇ ਆ ਬਈ ਜਾਂਦੇ ਆ ਡਾਲਰਾਮਾ।
ਹਾਂ
ਡਾਲਰਾਮਾ ਤੋਂ ਇੱਕ ਅੱਧੀ ਚੀਜ਼ ਲੈਣੀ ਆ, ਫਿਰ ਤੁਹਾਨੂੰ ਮਿਲਦੇ ਆ ਅੱਗੇ ਚੱਲ ਕੇ।
ਹਾਂ, ਹੋਰ ਚਲੋ ਠੀਕ ਆ ਜੀ।
ਫਰੂਟੀ ਖਾਨਾ ਪਹੁੰਚ ਕੇ ਮਿਲਦੇ ਆ।
ਹਾਂ,
ਠੀਕ ਹੈ ਜੀ, ਓਕੇ।
ਡੋਲੋਰਾਮਾ ਆ ਗਏ ਜੀ, ਡੋਲੋਰਾਮਾ। ਆਜਾ, ਬੰਦ ਕਰਤਾ।
ਹੈਲੋ, ਉਹ ਸਮਾਨ ਜਿਹਾ ਲੈਣਾ ਸੀ ਗਰੋਸਰੀ ਦੀ। ਹੂੰ
ਕਲੀਨਰ ਰੈਪ ਆ ਵਾਲੇ ਨੇ।
ਮੈਂ ਕਿਹਾ ਕੱਲ ਕਿਵੇਂ ਰਿਹਾ?
ਅਸੀਂ ਆ ਗਏ ਕੈਨੇਡੀਅਨ ਟਾਇਰ, ਕੈਨੇਡੀਅਨ ਟਾਇਰ ਵਾਲਿਆਂ ਦੇ। ਇੱਥੋਂ ਅਸੀਂ ਲੈਣਾ ਇੱਕ ਰੈਪ, ਜਿਹੜੇ ਆਪਣੇ ਰੈਪ ਕਰਦੇ ਆ ਨਾ ਟੈਚੀਆਂ ਨੂੰ, ਉਹ ਵਾਲਾ ਲੈਣਾ। ਦੇਖਦੇ ਆ ਮਿਲਦਾ ਜੇ ਅੰਦਰ ਜਾ ਕੇ।
ਦੇਖ ਲਓ ਸਮਾਨ ਅੰਦਰ। ਦੇਖੋ ਇੱਥੇ ਸਾਈਕਲ ਕਿਵੇਂ ਉੱਤੇ ਟੰਗੇ ਹੁੰਦੇ ਨੇ ਸਾਰੇ। ਸਾਰੇ ਉੱਪਰ ਟੰਗੇ ਪਏ ਦੇਖ ਲਓ। ਸਾਰੀਆਂ ਦੇਖ ਲਓ ਚੀਜ਼ਾਂ ਮਿਲਦੀਆਂ ਨੇ ਇੱਥੇ, ਛੋਟੇ ਬੱਚਿਆਂ ਦੇ ਵੀ ਆ। ਛੋਟੀਆਂ ਸਾਈਕਲੀਆਂ ਉਹ ਲਮਕਦੀਆਂ ਉੱਤੇ। ਆ ਦੇ। ਹਾਂਜੀ, ਦੇਖ ਲਓ ਅਰਬਨ ਪਲੈਨਟ, ਇਹ ਵੀ ਇੱਕ ਉਹ ਆ ਬ੍ਰਾਂਡ ਅਰਬਨ ਪਲੈਨਟ ਪਲੈਨਟ ਦਾ ਸਾਰਾ ਕੁਝ ਹੀ ਮਿਲਦਾ ਇੱਥੇ। ਮਾਲ ਦੇਖ ਲਓ, ਮਾਲ ਦੇ ਵਿੱਚ ਆਪਣੇ ਜਿਵੇਂ ਇੰਡੀਆ ਵਾਂਗੂ ਇੱਥੇ ਵੀ ਮਾਲ ਹੈਗੇ ਨੇ ਵੱਡੇ ਵੱਡੇ। ਦੀ ਸ਼ੂ ਕੰਪਨੀ। ਹਾਂਜੀ, ਅਸੀਂ ਹੁਣ ਫ੍ਰੀ ਹੋ ਕੇ ਬੈਠੇ ਸੀ, ਰੋਟੀ ਪਾਣੀ ਖਾ ਲਿਆ ਤੇ ਮੂੰਗਫਲੀ ਵੀ ਖਾ ਲਈ ਤੇ ਆਹ ਵਾਲੀ ਮਸ਼ੀਨ ਲੈ ਕੇ ਆਏ ਸੀ ਅੱਜ ਅਸੀਂ।
ਹਾਂਜੀ, ਅੱਜ ਅਸੀਂ ਗਏ ਸੀਗੇ ਵਿਨਰ 'ਚ, ਉੱਥੋਂ ਆ ਲਿਆਂਦੀ ਆ।
ਹਾਂ, ਕੌਫੀ ਵਾਲੀ ਮਸ਼ੀਨ ਲਿਆਏ ਆ।
ਇੱਕ ਮਿਲਕ ਫਰੋਥਰ ਆ, ਜਿਹੜੇ ਆਪਣੇ ਕੌਫੀ ਬਣਾਉਣ ਵਾਲੀ ਮਸ਼ੀਨ ਹੁੰਦੀ ਆ, ਵਿੱਚ ਪਾ ਕੇ ਉਹਨੂੰ ਚਲਾ ਦਿਓ ਤੇ ਉਹ ਫਿਰ ਬਲੈਂਡ ਕਰ ਦਿੰਦੀ ਆ ਬਹੁਤ ਚੰਗੀ ਤਰੀਕੇ ਨਾਲ।
ਹੂੰ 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 ਵਧੀਆ ਬਣਾ ਹੂੰ
ਤੁਸੀਂ ਵੀ ਵਰਤ ਕੇ ਦੇਖਿਓ, ਦੱਸਿਓ ਕਮੈਂਟਾਂ ਦੇ ਵਿੱਚ ਕਿਵੇਂ ਲੱਗੀ ਫਿਰ ਤੁਹਾਨੂੰ।
ਹਾਂ, ਕੌਫੀ ਪੀਣੀ ਹੋਈ ਨਾ।
ਸਾਨੂੰ ਤਾਂ ਬਹੁਤ ਵਧੀਆ ਲੱਗੀ। ਅਸੀਂ ਇੱਕ ਘਰੇ ਵਰਤੀ ਆ, ਇੱਕ ਹੁਣ ਲੈ ਕੇ ਜਾਣੀ ਆ ਇਹ,
ਹਾਂ, ਅਸੀਂ ਵਰਤਦੇ ਹਾਂ। ਹਾਂ, ਤੇ ਵਧੀਆ ਚੀਜ਼ ਆ।
ਤੇ ਵਧੀਆ ਚੀਜ਼ ਆ ਇਹ। ਹਾਂਜੀ, ਤੁਸੀਂ ਦੱਸਿਓ ਵਰਤ ਕੇ ਕਿਵੇਂ ਲੱਗੀ।
ਹੂੰ ਹਾਂ, ਕੌਫੀ ਇਹਦੇ ਨਾਲ ਐਨ ਮਿਕਸ ਹੋ ਜਾਂਦੀ ਆ ਇਹਦੇ ਨਾਲ।
ਬਲੈਂਡ ਹੋ ਜਾਂਦੀ ਆ, ਉੱਤੇ ਝੱਗ ਬਣ ਜਾਂਦੀ ਆ ਜਿੱਦਾਂ ਬਣਾਉਂਦੇ ਆ ਉਹ, ਟੇਸਟ ਦਾ ਵੱਖਰਾ ਫਰਕ ਪੈ ਜਾਂਦਾ।
ਹਾਂ, ਨਾਲੇ ਟੇਸਟ ਦਾ ਵੀ ਫਰਕ ਪੈਂਦਾ ਥੋੜ੍ਹਾ ਜਿਹਾ ਨਾ। ਹੂੰ ਤੇ ਚਲੋ ਹੁਣ ਅਸੀਂ ਕਿਹਾ ਬਲੌਗ ਦਾ ਕਰ ਦਈਏ ਐਂਡ, ਤੇ ਬਲੌਗ ਨੂੰ ਦੇਖਿਓ, ਦੱਸਿਓ।
ਐਂਡ ਹਾਂਜੀ, ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਹਾਂਜੀ, ਹਾਂ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਤੇ ਸਤਿ ਸ਼੍ਰੀ ਅਕਾਲ।
ਕੱਲ੍ਹ ਨੂੰ ਮਿਲਦੇ ਹਾਂ ਨਵੇਂ ਬਲੌਗ ਦੇ ਵਿੱਚ।
ਨਵੇਂ ਵਲੌਗ ਦੇ ਵਿੱਚ।
ਠੀਕ ਹੈ ਜੀ, bye bye.
ਓਕੇ ਜੀ, thank you, bye bye. ਹਾਂਜੀ, ਡੋਲੋਰਾਮਾ ਤੇ ਅਸੀਂ ਗਏ ਸੀ, ਉੱਥੋਂ ਆਹ ਲਿਆਂਦਾ ਸੀ ਰੈਪ ਟੈਚੀਆਂ ਨੂੰ ਹਨਾ, ਉਹ ਕਰਨ ਨੂੰ, ਰੈਪ ਕਰਨ ਨੂੰ, ਇਹ ਵਧੀਆ ਰਹਿੰਦਾ।
ਉੱਥੋਂ ਲਿਆਂਦਾ ਆਹ ਰੈਪ। ਡਾਲਰਾਮਾ ਤੋਂ ਨਹੀਂ ਲਿਆਂਦਾ, ਕੈਨੇਡੀਅਨ ਟਾਇਰ ਤੋਂ ਲਿਆਂਦਾ।
ਹਾਂ। ਅੱਛਾ ਅੱਛਾ ਹੋਏ,
ਹਾਂ, ਕੈਨੇਡੀਅਨ ਪਹਿਲਾਂ ਗਏ ਸੀ ਡਾਲਰਾਮਾ, ਉੱਥੋਂ ਮਿਲਿਆ ਨਹੀਂ, ਫਿਰ ਅਸੀਂ ਗਏ ਕੈਨੇਡੀਅਨ ਟਾਇਰ, ਕੈਨੇਡੀਅਨ ਟਾਇਰ ਤੋਂ ਲਿਆਂਦਾ ਇਹ।
ਉੱਥੋਂ ਮਿਲਿਆ ਨਹੀਂ ਫਿਰ। ਹੂੰ
ਇਹ ਰੈਪ ਕਰਨ ਵਾਸਤੇ, ਕੋਈ ਬਾਕਸ ਰੈਪ ਕਰਨਾ, ਕੋਈ ਚੀਜ਼ ਰੈਪ ਕਰਨੀ ਹੈ, ਇਹਦੇ ਨਾਲ ਫਿਰ ਖਰਾਬ ਨਹੀਂ ਹੁੰਦੀ ਚੀਜ਼, ਰੈਪ ਕਰਕੇ ਰੱਖ ਦਿਓ।
ਹੂੰ ਹੂੰ ਵਧੀਆ ਚੀਜ਼ ਆ ਹਨਾ।
ਬਹੁਤ ਵਧੀਆ ਚੀਜ਼ ਆ, ਤੁਸੀਂ ਵੀ ਵਰਤ ਕੇ ਦੇਖਿਓ।
ਹੂੰ
ਇਹਦੇ ਤੇ ਹਜ਼ਾਰ ਫੁੱਟ ਪੇਪਰ ਆ, ਬਹੁਤ ਚੀਜ਼ਾਂ ਇਹਦੇ ਨਾਲ ਰੈਪ ਹੋ ਸਕਦੀਆਂ ਨੇ।
ਹੂੰ
ਛੋਟਾ ਵਾ ਤਾਂ ਹੈਗਾ ਸਤਾਰਾਂ ਕੁ ਡਾਲਰ ਦਾ, ਪੰਦਰਾਂ ਸੋਲਾਂ ਸਤਾਰਾਂ ਡਾਲਰ ਦਾ।
ਹੂੰ
ਤੁਸੀਂ ਵੀ ਵਰਤੋ ਜੇ ਕੋਈ ਚੀਜ਼ ਰੈਪ ਕਰਕੇ ਰੱਖਣੀ ਹੋਈ, ਬਹੁਤ ਵਧੀਆ ਚੀਜ਼ ਆ।
ਹੂੰ ਵਧੀਆ ਹੁੰਦਾ ਹੈ ਨਾ ਪੇਪਰ ਜਿਹਾ।
ਠੀਕ ਹੈ ਜੀ, ਇਹ ਰਹਿ ਗਿਆ ਸੀ ਇੱਕ, ਅਸੀਂ ਕਿਹਾ ਦਿਖਾ ਦਈਏ ਵੀ।
ਹਾਂ, ਇਹ ਵੀ ਦਿਖਾ ਦਈਏ।
ਹਾਂਜੀ, ਠੀਕ ਹੈ ਜੀ, ਓਕੇ।
ਹਾਂ, ਓਕੇ ਜੀ।